ਨੂ ਰਾਮਦਾਸ ਇੰਟਰਨੈਸ਼ਨਲ 에어ਪੋਰਟ ਦੇ ਉੱਪਰ ਉਸ ਵੇਲੇ ਜ਼ਬਰਦਸਤ ਹੰਗਾਮਾ ਹੋਇਆ ਜਦੋਂ ਇੱਕ ਪਰਿਵਾਰ ਦੇ 5 ਲੋਕ ਜਿਨ੍ਹਾਂ ਨੇ ਆਸਟ੍ਰੇਲੀਆ ਜਾਣਾ ਸੀ ਪਰਿਵਾਰ ਨੇ 5 ਲੱਖ ਰੁਪਏ ਦੀਆਂ ਟਿਕਟਾਂ ਕਰਵਾਈਆਂ ਸਨ ਜਿੱਥੇ ਕਿ ਅੰਮ੍ਰਿਤਸਰ ਤੋਂ ਉਹਨਾਂ ਦੀ ਫਲਾਈਟ ਸੀ ਪਰ 에어ਪੋਰਟ ਤੇ 에어 ਇੰਡੀਆ ਦੇ ਕਰਮਚਾਰੀਆਂ ਦੇ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਤੇ ਉਹਨਾਂ ਦੇ ਨਾਲ ਹਰਾਸਮੈਂਟ ਵੀ ਕੀਤੀ ਗਈ ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ 에어 ਇੰਡੀਆ ਦੀ ਫਲਾਈਟ ਦੇ ਉੱਪਰ ਸਫ਼ਰ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੇ ਸ਼ਿਰੀ ਗੁਰੂ ਨਾਮਦਾਸ ਇੰਟਰਨੈਸ਼ਨਲ 에어ਪੋਰਟ ਤੇ ਜ਼ਬਰਦਸਤ ਹੰਗਾਮਾ ਹੋਇਆ ਪਰਿਵਾਰ ਨੇ 5 ਲੱਖ ਰੁਪਏ ਦੀਆਂ ਟਿਕਟਾਂ ਕਰਵਾਈਆਂ ਸਨ ਆਸਟ੍ਰੇਲੀਆ ਜਾਣਾ ਸੀ ਪਰ ਅੰਮ੍ਰਿਤਸਰ ਦੇ ਵਿੱਚ ਹੀ ਰਹਿ ਗਏ 에어ਪੋਰਟ ਤੇ ਹੀ ਕਰਮਚਾਰੀਆਂ ਤੇ ਬਦਸਲੂਕੀ ਅਤੇ ਹਰਾਸਮੈਂਟ ਦੇ aarop lagaye ne 에어ਪੋਰਟ ਤੇ ਹੀ ਕਈ ਘੰਟੇ ਖੱਜਲਖਵਾਨ ਹੁੰਦਾ ਰਿਹਾ ਹੈ ਪਰਿਵਾਰ ਬੋਰਡਿੰਗ ਪਾਸ ਦੇਣ ਦੇ ਬਾਵਜੂਦ ਵੀ ਜਹਾਜ਼ ਦੇ ਵਿੱਚ ਸਫ਼ਰ ਨਹੀਂ ਕਰਨ ਦਿੱਤਾ ਸੋ ਪੀੜਤ ਦਾ aarop hai ki adhikari ne paad deta unna da boarding pass hangame diyan video bhi social media te kaafi zyada viral hoyiyan ਸਰ ਮੇਰਾ ਨਾਮ ਸ਼ੁਭਮ ਸ਼ਰਮਾ ਹੈ ਤੇ ਮੈਂ ਆਸਟ੍ਰੇਲੀਆ ਤੋਂ ਆਇਆ ਜੀ ਤੇ ਮੇਰੇ ਮੈਂ ਆਪਣੀ ਸਾਰੀ ਫੈਮਿਲੀ ਨਾਲ ਨਾ ਸ਼ਿਖੇ ਜਾ ਰਿਹਾ ਹਾਂ ਕੱਲ ਰਾਤ ਨੂੰ ਮੇਰੀ 8:20 ਦੀ ਫਲਾਈਟ ਸੀਗੀ 에어 ਇੰਡੀਆ ਤੋਂ ਜੋ ਕਿ ਮੇਰਾ ਕੱਲ ਜਦੋਂ ਮੈਂ ਜਾਣ ਨਾ ਇਥੋਂ ਰਾਹ ਤੇ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦੇ ਨਾਲ ਤੇ ਮੈਨੂੰ ਪਹੁੰਚਦੇ ਪਹੁੰਚ ਉਸੇ 7:10 ਵਜੇ ਜਦੋਂ ਮੈਂ ਕਾਊਂਟਰ ਤੇ ਪਹੁੰਚਿਆ ਸਰ ਤੇ ਮੇਰੇ ਅੱਗੇ ਜਿੱਥੇ ਚੈੱਕ ਇਨ ਕਾਊਂਟਰ ਹੀ ਉਹਦੇ ਅੱਗੇ ਦੋ ਜਣੇ ਅੱਗੇ ਹੋਰ ਖਲੋਤੇ ਹੋ ਉਹਨਾਂ ਨਾਲ ਡੀਲ ਕਰ ਰਹੀ ਹੋ ਤੁਹਾਨੂੰ ਪੰਜ ਜਣ ਨੂੰ ਆਉਂਦਾ ਵੇਂਦੇ ਤੇ ਕਹਿੰਦੇ ਵੀ ਚਲੋ ਚਲੋ ਤੁਹਾਨੂੰ ਬੜੇ ਲੇਟ ਹੋ ਗਏ ਆ ਤੁਹਾਡਾ ਨਹੀਂ ਕਰ ਸਕਦੇ ਤਾਂ ਹੀ ਰਿਕਵੈਸਟ ਕੀਤੀ ਵੀ ਪਲੀਜ਼ ਆਪਾਂ ਆਈਡੀ ਲੈਣੀਆਂ ਤੁਸੀਂ ਇਹਨਾਂ ਦੀ ਵੀ ਕਰ ਹੀ ਦੇ ਜੇ ਫਿਰ ਉਹ ਚੀਜ਼ ਮੰਨਣ ਤੇ ਉਹ ਰਾਜੀ ਹੋ ਗਏ ਸਾਡੇ ਨਾਲ ਚੋ ਤੁਹਾਡਾ ਸਾਰਾ ਫਿਰ ਉਹਨਾਂ ਨੇ 5-10 ਮਿੰਟ ਸਿਰਫ ਇਹ ਚੀਜ਼ 'ਚ ਵੇਸ ਕਰਤੇ ਆਪਣੀ ਆਈਡੀ ਦਿਖਾਓ ਮੈਨੂੰ ਮੇਰੀ ਆਈਡੀ ਪੁੱਛਦੇ ਹੀ ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਹੀ ਪਾਸਪੋਰਟ ਇਹਨਾਂ ਦਾ ਫੜਦੇ ਹੀ ਤੇ ਵੀਜ਼ਾ ਦੇ ਹੋਰ ਤਾਂ ਪੁੱਛ ਲੈਂਦੇ ਸੀ ਇਹਨਾਂ ਨੂੰ ਰਿਕਵੈਸਟ ਕੀਤੀ ਵੀ ਤੁਸੀਂ ਇੱਕ-ਇੱਕ ਕਰਕੇ ਇੱਕ-ਇੱਕ ਬੰਦੇ ਦਾ ਚੀਜ਼ ਪੁੱਛੋ ਤੇ ਉਹ ਚੀਜ਼ ਕਰਕੇ ਸ਼ਾਇਦ ਥੋੜੇ ਹੋਰ ਖੱਪ ਗਏ ਨਾ ਅੰਦਰੋਂ ਵੀ ਸਾਨੂੰ ਕਿਉਂ ਡੋਕਣਦੇ ਆ ਅਹੀਂ ਆਪਣੇ ਸਾਰੇ ਬੈਗ ਵੇਟ ਕਰਾਉਣ ਵਾਸਤੇ ਰੱਖੇ ਉਹਨਾਂ ਦੇ ਨੂੰ ਉਹਨੇ ਆ ਜਿਹੜੇ ਬੋਰਡਿੰਗ ਪਾਸ ਸਾਰਿਆਂ ਦੇ ਕੱਢ ਕੇ ਤੇ ਟੇਬਲ ਤੇ ਰੱਖਤੇ ਹੋਏ ਸੀ ਤੇ ਜਿਹੜਾ ਮੇਰੇ ਇਕੱਲੇ ਦਾ ਬੋਰਡਿੰਗ ਪਾਸ ਉਹਨੇ ਆਪਣੇ ਕੋਲ ਰੱਖਿਆ ਸੀ ਜਿੱਤਨੇ ਬੈਗਾਂ ਦੀ ਸਲਿੱਪਾਂ ਲਾਉਣੀਆਂ ਨੇ ਪਿੱਛੇ ਵੀ ਜਿਹੜੇ ਬੈਗਾਂ ਦੀ ਆਈਡੀ ਹੁੰਦੀ ਆ ਤੇ ਵੇਟ ਕਰ ਦੇ ਕਹਿੰਦਾ 7 ਕਿਲੋ ਜ਼ਿਆਦਾ ਆ ਤੁਹਾਡਾ ਤੁਹਾਨੂੰ 21000 ਰੁਪਏ ਭੇ ਕਰਨਾ ਪੈਣਾ ਤੇ ਅਸੀਂ ਕਹਾ ਹੋਰ ਕੋਈ ਆਪਸ਼ਨ ਕਹਿੰਦੇ ਨਹੀਂ ਹੋਰ ਕੋਈ ਆਪਸ਼ਨ ਨਹੀਂ ਹੈ ਅਸੀਂ ਕਹਾ ਅਸੀਂ ਅਸੀਂ ਬੈਗ ਬਾਹਰ ਕਿਸੇ ਨੂੰ ਫੜਾ ਦਈਏ ਤੇ ਉੱਥੇ ਬੋਲਿਆ ਨਹੀਂ ਕੋਈ ਸੀ ਸਾਨੂੰ ਹਣਾ ਉਹਨਾਂ ਦਿਨ ਉਹ ਮੈਂ ਸਾਈਡ ਤੇ ਹੋ ਗਿਆ ਇੱਕ ਮਿੰਟ ਮੈਂ ਕਹਾ ਮੈਂ ਕਿਨੂੰ ਫੋਨ ਲਾ ਲੈਂਦਾ ਮੈਨੂੰ ਬੰਦੇ ਜਿਹੜੇ ਛੱਡਣ ਆਏ ਮੇਰੇ ਯਾਰ ਦੋਸਤ ਬਾਹਰ ਜਾਂ ਰਿਸ਼ਤੇਦਾਰ ਤੇ ਮੈਂ ਕਹਾ ਮੇਰੇ ਕੋ ਬੈਗ ਲੈ ਜਾਣਗੇ ਆ ਕੇ ਮੈਂ ਦੋ ਘਰੀ ਫੋਨ ਕੀਤਾ ਪਹਿਲੀ ਵਾਰ ਚੁੱਕਿਆ ਨਹੀਂ ਡਰਾਈਵ ਕਰਦਾ ਪਰ ਦੂਜੀ ਵਾਰੀ ਫੋਨ ਚੁੱਕਿਆ ਨਹੀਂ ਮਨਨ ਕਹਾ ਵਾਪਸ ਆ ਜਾ ਬਸ ਮੇਰਾ ਇੰਨਾ ਦੀ ਗੱਲਤ ਲਾਇਆ ਉਹਨਾਂ ਦਿਨ ਜਦੋਂ ਮੈਂ ਵਾਪਸ ਆਇਆ ਇਹਨਾਂ ਨੂੰ ਕਹਿ ਚੁੱਕਿਆ ਸੀ ਬੰਦ ਕਰ ਦਿਓ ਤੁਹਾਡੇ ਨਹੀਂ ਬੋਰਡਿੰਗ ਹੋ ਸਕਦੀ ਤੁਸੀਂ ਬੰਦ ਕਰ ਦਿਓ ਤੇ ਮੱਦਬਦਬਾ ਆਇਆ ਮੈਂ ਜਦੋਂ ਵੇਖਿਆ ਵੀ ਮੰਨਣੇ ਨਹੀਂ ਦਿਆ ਬੰਦ ਕਰ ਦਿਓ ਉੱਥੇ ਉੱਥੇ ਬੋਰਡਿੰ ਜਿਹੜੇ ਜਿਹੜੀਆਂ ਉਹਨੇ ਸਲਿੱਪਾਂ ਲਾਈਆਂ ਹੈ ਬੈਗ ਤੇ ਨਾਲ ਉਹ ਵੀ ਉਹਨੇ ਸੈਟਾਂ ਫਾਰਤੀਆਂ ਤੇ ਜਿਹੜੇ ਉਹਨੇ ਬੈਗ ਦੇ ਨਾਲ ਅਟੈਚ ਕੀਤੀਆਂ ਹੈ ਨਾ ਸਲਿੱਪਾਂ ਜਿਹੜੀਆਂ ਅੰਦਰ ਜਾਣੀਆਂ ਸੀਗੀਆਂ ਉਹਨੇ ਨਾਲ ਹੀ ਉਹ ਫਾਰਨੀ ਸ਼ੁਰੂ ਕਰਤੀਆਂ ਤੇ ਇਹਨਾਂ ਨੂੰ ਕਹਿਣ ਲੱਗ ਪਿਆ ਵੀ ਤੁਹਾਡਾ ਨਹੀਂ ਹੋ ਸਕਦਾ ਤੁਸੀਂ ਨਹੀਂ ਜਾ ਸਕਦੇ ਅਸੀਂ ਕਿਹਾ ਵੀ ਅਸੀਂ 21000 ਜਿਹੜਾ ਤੁਸੀਂ ਮੰਗ ਰਿਹਾ ਅਸੀਂ ਉਹ ਵੀ ਦੇ ਦਿੰਨੇ ਆ ਉੱਤੇ ਉਹਦੇ ਉੱਤੇ ਜੇ 5-10 ਮਿੰਟ ਅਸੀਂ ਤੁਹਾਨੂੰ ਲੇਟ ਕੀਤਾ ਤੇ ਪੈਨਲਟੀ ਉਹਦੇ ਉੱਤੇ ਪੈਨਲਟੀ ਵੀ ਦੇ ਦਿੰਨੇ ਆ ਤੁਹਾਨੂੰ ਵੀ ਜੋ ਵੀ ਤੁਹਾਡਾ ਜੋ ਬੰਦਾਂਗੇ ਦੇ ਦਿੰਨੇ ਆ ਅਸੀਂ ਸਾਡਾ ਸਿਡਨੀ ਪਹੁੰਚਣਾ ਬਹੁਤ ਜ਼ਰੂਰੀ ਆ ਹੀ 4-5 ਲੱਖ ਰੁਪਏ ਦੇ ਟਿਕਟਾਂ ਖਰਚ ਆਪਨਾ ਸਿਡਨੀ ਤੋਂ ਅੰਮ੍ਰਿਤਸਰ ਆਉਣਾ ਸੀ ਉਦੋਂ ਵੀ ਦਿੱਲੀ ਉਹਨਾਂ ਦੀ ਫਲਾਈਟ ਲੇਟ ਹੋ ਗਈ ਉਹਦੇ ਕਰਕੇ ਮੇਰੀ ਕਨੈਕਟਿੰਗ ਫਲਾਈਟ ਕੈਨਸਲ ਹੋਈ ਸੀ ਉਹਦੇ ਕਰਕੇ ਮੈਂ 10 ਘੰਟੇ ਇਥੋਂ ਡਰਾਈਵ ਕਰਕੇ ਆਇਆ ਹਾਂ ਦਿੱਲੀ ਤੋਂ ਹਨਾ ਅੰਮ੍ਰਿਤਸਰ ਤੱਕ ਉਦੋਂ ਵੀ ਤੁਸੀਂ ਖੱਜਲ ਕੀਤਾ ਤੁਸੀਂ ਹੁਣ ਫੇਰ ਖੱਜਲ ਕਰ ਰਹੇ ਹੋ ਜੀ ਪੰਜ ਜਾਣੇ ਆ ਅਸੀਂ ਤਾਂ ਚਲੋ ਆਨੇ ਇਹ ਵਿਚਾਰਾਂ ਦਾ ਪਹਿਲੀ ਵਾਰੀ ਜਾਣਾ ਸੀ ਇਹਨਾਂ ਨੇ ਹਨਾ ਇਹ ਇਹ 70 ਸਾਲ ਦੇ ਉਹਨਾਂ ਨੇ ਇੰਨੇ ਹੱਥ ਜੋੜ-ਜੋੜ ਕੇ ਤਰਲੇ ਮਾਰੇ ਉਹਨਾਂ ਨੂੰ ਵੀ ਸਾਨੂੰ ਜਾਣ ਦਿਓ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੋ ਉਹਨਾਂ ਨੂੰ ਇੱਥੇ ਤੱਕ ਕਿਹਾ ਸੀ ਇਹ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ ਵੀ ਸਾਨੂੰ ਇਦਾਂ ਨਾ ਕਰੋ ਸਾਨੂੰ ਹਰਾਸ ਨਾ ਕਰੋ ਇਹ ਚੀਜ਼ ਤੇ ਵੀ ਸਾਨੂੰ ਜਾਣ ਦਿਓ ਤੁਹਾਨੂੰ ਤੁਸੀਂ ਕਰ ਸਕਦੇ ਜੇ ਹਲੇ 45 50 ਮਿੰਟ ਪੂਰੇ ਪਏ ਆ ਪਿੱਛੇ ਫਲਾਈਟ ਉਡਣ ਚ ਹਨਾ ਜੀ ਇਹ ਕੋਈ 7 20 25 30 ਦੀ ਗੱਲ ਹੋਣੀ ਹੈ ਜਦੋਂ ਇਹ ਸਾਰੀ ਗੱਲ ਹੋ ਰਹੀ ਵੀ ਹਲੇ 8 20 ਤੇ ਫਲਾਈਟ ਉਡਣੀ ਆ ਜੋ ਇਹਨਾਂ ਦੀ ਬੋਰਡਿੰਗ ਪਾਸ ਵੀ ਕਹ ਰਿਹਾ ਵੀ 20 ਮਿੰਟ ਪਹਿਲਾਂ ਗੇਟ ক্লোਜ਼ ਹੁੰਦੇ ਆ ਤੇ ਪਰ ਉਹਨਾਂ ਨੇ ਨਹੀਂ ਮੰਨਿਆ ਆਪਾਂ ਪੂਰੇ 35 ਤੋਂ 40 ਮਿੰਟ ਜੋ ਤੱਕ 8 20 ਨਹੀਂ ਉਹਨਾਂ ਨੇ ਪੂਰੇ ਤਰਲੇ ਮਾਰ ਦੇ ਰਹੇ ਆ ਵੀ ਭਾਜੀ ਤੁਸੀਂ 5 ਮਿੰਟ ਪਹਿਲਾਂ ਜਾਣ ਦਿਓ ਉਹਨਾਂ ਨੇ ਨਹੀਂ ਜਾਣ ਇੱਕ ਸਰਦਾਰ ਜੀ ਆਏ ਉ ਪੂਰੀ ਲਿਸਟ ਲੈ ਆਏ ਤੇ ਉਹ ਚ ਉਹ ਕਹਿੰਦੇ ਵੀ ਆ ਪੰਜ ਜਣੇ ਹੈਗੇ ਇਹਨਾਂ ਨੂੰ ਜਾਨ ਦੇਣਾ ਤੇ ਜਿਹੜਾ ਉਹਨਾਂ ਦਾ ਮੈਨੇਜਰ ਹੀ ਸਮਰਤ ਸਮਰਜੀਤ ਅ ਸਮਰਜੀ ਸਰਕਾਰ ਉਹ ਕਹ ਉਹ ਕਹਿੰਦੇ ਕਹਤਾ ਨਹੀਂ ਇਹਨਾਂ ਨੂੰ ਇਨਕੋ ਨਹੀਂ ਜਾਣ ਦੇਣਗੇ ਤੇ ਮੈਂ ਕਿਹਾ ਭਾਈ ਤੁਸੀਂ ਪੈ ਕੈਸ਼ ਲੈ ਲਓ ਤੁਸੀਂ ਅਕਾਊਂਟ ਚ ਟ੍ਰਾਂਸਫਰ ਕਰਾ ਲਓ ਪੈਸੇ ਜਿੱਦਾਂ ਲੈਣੇ ਮੇਰੇ ਕੋਲ ਪੈਸੇ ਲੈ ਲਓ ਅਬ ਨਹੀਂ ਹੋ ਪਾਏਗਾ ਕਾਊਂਟਰ ਹਮਨੇ ਕੈਸ਼ ক্লোਜ਼ ਕਰ ਦਿਆ ਅਬ ਜੋ ਮਰਜ਼ੀ ਕਰ ਲਓ ਜੈਸੇ ਮਰਜ਼ੀ ਕਰ ਲਓ ਅਬ ਨਹੀਂ ਹਮ ਜਾਣ ਦੇਣਗੇ ਤੇ ਮੈਂ ਜਿਹੜੇ ਨਾਲ ਦੇ ਜਿਹੜੇ ਥੋੜੇ ਫਿਰ ਵੀ ਠੀਕ ਸੀ ਕਿ ਉਹਨਾਂ ਮੈਂ ਉਹਨਾਂ ਨੇ ਰਿਕੁਐਸਟ ਕੀਤੀ ਗਈ ਮੈਂ ਕਿਹਾ ਸ਼ਾਇਦ ਤੁਸੀਂ ਰਿਕੁਐਸਟ ਤੇ ਉਹਨੇ ਉਹਨਾਂ ਨੂੰ ਕੁਰੀ ਜੀ ਵਟਤੀ ਤੇ ਉਹਨਾਂ ਨੇ ਵੀ ਸਾਨੂੰ ਕੋਈ ਅੱਗੋਂ ਇਦਾਂ ਦਾ ਉਹ ਰਿਸਪੌਂਸ ਨਹੀਂ ਤਾਂ ਕਹਿੰਦੇ ਨਹੀਂ ਸਰ ਨੇ ਬੋਲ ਦਿਆ ਨਹੀਂ ਜਾ ਸਕੋਗੇ ਹੁਣ ਮਿਸਲੀਡ ਕੀਤਾ

ਉਹਨਾਂ ਨੇ ਹਨ ਉਹਨੂੰ ਇੰਨਾ ਮਿਸਡਾਇਡ ਤੇ ਮਿਸਲੀਡ ਕੀਤਾ ਹੈ ਜਸਟ ਕੌਜ਼ ਉਹਨਾਂ ਨੇ ਆਪਣੀ ਈਗੋ ਪਾਲਿਸ਼ ਕਰਾਉਣੀ ਸੀ ਐਂਡ ਜਿਹੜਾ ਉਹਦੇ ਥੱਲੇ ਬੰਦੇ ਹੀ ਉਹ ਵੀ ਸਿਰਫ ਉਹਦੀ ਗੱਲ ਸੁਣ ਰਹੇ ਸੀ ਕਿਉਂਕਿ ਉਹਨਾਂ ਨੂੰ ਪਤਾ ਸਾਡਾ ਮੈਨੇਜਰ ਹੀ ਜਦੋਂ ਗਲਤ ਕਰਦਾ ਆ ਬਈਆ ਜੋ ਵੀ ਕਰਦਾ ਹੈ ਸਾਡਾ ਮੈਨੇਜਰ ਅਹੀਂ ਤਾਂ ਇਹ ਤਾਂ ਸਾਡੇ ਫੇਵਰ 'ਚ ਹੀ ਆ ਜੋ ਤਿੰਨਾਂ ਦੀ ਸਾਡੇ ਕੋਲ ਨਾਮ ਹੈਗੇ ਸਭ ਦੇ ਬਟ ਉਹਨਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਮਿਸ